ਅੱਜ ਇੱਕ ਹੋਰ ਆਪਾਂ ਵੀਡੀਓ ਲੈ ਕੇ ਪਹੁੰਚ ਚੁੱਕੇ ਹਾਂ ਜੀ। ਬਹੁਤ ਸਾਰੀਆਂ ਗੱਡੀਆਂ ਲੈ ਕੇ ਪਹੁੰਚਿਆ ਤੁਹਾਡੇ ਪਸੰਦ ਦੀਆਂ, ਤੁਹਾਡੀ ਫਰਮਾਇਸ਼ ਤੇ। ਸਾਰੀ ਗੱਡੀਆਂ ਤੁਸੀਂ ਦੇਖੋਗੇ, ਵਾਕਈ ਕਹੋਗੇ ਵੀ ਵਧੀਆ ਗੱਡੀਆਂ ਨੇ, ਤੇ ਪੂਰੀ ਆਪਾਂ ਗੱਲਬਾਤ ਕਰਾਂਗੇ। ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੇ ਇਹ ਵੀਡੀਓ, ਆਪਣੇ ਚੈਨਲ ਦਾ ਵਟਸਐਪ ਨੰਬਰ ਸਾਰੇ ਜਣੇ ਨੋਟ ਕਰ ਲਿਆ ਕਰੋ, ਕਿਉਂਕਿ ਆਪਣਾ ਜਿਹੜਾ ਵਟਸਐਪ ਨੰਬਰ ਹੈ, ਜੇ ਤੁਸੀਂ ਵੀ ਐਡ ਕਰਵਾਉਣੀ ਹੈ, ਆਪਣੇ ਵਟਸਐਪ ਨੰਬਰ ਤੇ ਭੇਜ ਕੇ ਇੱਕ ਵੀਡੀਓ, ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ, ਐਡ ਬਿਲਕੁਲ ਫ੍ਰੀ ਦੇ ਵਿੱਚ ਲਗਵਾ ਸਕਦੇ ਹੋ। ਉੱਪਰ ਆਪਣਾ ਚੱਲਦਾ ਰਹਿੰਦਾ ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ। ਤੁਹਾਡੇ ਕੋਲੇ ਕੁਝ ਵੀ ਹੈ, ਕੋਠੀ ਹੈ, ਘਰ ਹੈ, ਮਕਾਨ ਹੈ, ਕੁਝ ਵੀ ਹੈ ਜੀ, ਭੇਜੋ ਆਪਣੇ ਕੋਲੇ। ਹੁਣ ਆਪਾਂ ਗੱਲ ਕਰਾਂਗੇ ਮਸ਼ੀਨਰੀਆਂ ਦੀ। ਜੇ ਆਪਾਂ ਪਹਿਲੀ ਗੱਡੀ ਦੀ ਗੱਲ ਕਰੀਏ, ਆਪਣੇ ਕੋਲੇ ਸਵਿਫਟ V D I ਪਹੁੰਚੀ ਹੈ ਜੀ, ਦੋ ਹਜ਼ਾਰ ਚੌਦਾਂ ਮਾਡਲ ਗੱਡੀ ਹੈ, ਛਿਆਹਠ ਹਜ਼ਾਰ ਕੁੱਲ ਚੱਲੀ ਹੋਈ ਹੈ, ਚਾਰ ਪੱਚੀ ਡਿਮਾਂਡ ਹੈ ਤੇ ਗੱਡੀ ਖੜੀ ਹੈ ਬਠਿੰਡੇ ਏਰੀਆ 'ਚ, ਨਵੇਂ ਟਾਇਰ ਨੇ, ਘਰ ਦੀ ਗੱਡੀ ਹੈ, ਮਾਲਕ ਦੇ ਘਰੇ ਖੜੀ ਹੈ, ਬਹੁਤ ਸ਼ੌਂਕ ਨਾਲ ਰੱਖੀ ਹੋਈ ਹੈ ਮਾਲਕ ਨੇ, ਚਲਾਈ ਬਹੁਤ ਸ਼ੌਂਕ ਨਾਲ ਹੋਈ ਹੈ। ਬਾਕੀ ਤੁਸੀਂ ਦੇਖੋ, ਨਾ ਤਾਂ ਕੋਈ ਡੈਮੇਜ ਹੈ, ਨਾ ਕੋਈ ਐਕਸੀਡੈਂਟਡ ਹੈ, ਵਧੀਆ ਗੱਡੀ ਹੈ। ਤੇ ਜਾ ਕੇ ਤੁਸੀਂ ਦੇਖਣੀ ਹੋਵੇ ਗੱਡੀ, ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖਣੀ ਹੋਵੇ ਚਲਾ ਕੇ ਦੇਖ ਸਕਦੇ ਹੋ, ਟਰਾਈ ਲੈਣੀ ਹੈ ਟਰਾਈ ਲੈ ਲਿਓ। ਬਾਕੀ ਅੰਦਰ ਬਾਹਰੋਂ ਫੁੱਲ ਗਾਰੰਟੀ ਹੈ ਹਰ ਚੀਜ਼ ਦੀ, ਇੰਜਣ ਗੇਅਰ ਦੀ ਫੁੱਲ ਗਾਰੰਟੀ ਹੈ। ਮਾਲਕ ਕਹਿੰਦੇ ਆ ਮੌਕੇ ਦਾ ਇੱਕ ਰੁਪਿਆ ਗੱਡੀ ਭਾਲਦੀ ਨਹੀਂ, ਕਿਉਂਕਿ ਸਾਰਾ ਕੰਮ ਟੋਟਲ ਹੀ ਕਰਵਾ ਰੱਖਿਆ ਹੈ। ਜਿਨ੍ਹਾਂ ਦੀ ਗੱਡੀ ਹੈ ਛਿਆਸੀ ਨੌ ਸੌ ਬਾਨਵੇਂ ਪੈਂਤੀ ਦੋ ਸੌ ਸਤਾਸੀ। ਜਿਹੜੀ ਦੂਜੀ ਗੱਡੀ ਆਪਾਂ ਲੈ ਕੇ ਪਹੁੰਚੇ ਆ, ਆਪਣੇ ਕੋਲੇ verna ਗੱਡੀ ਮਾਲਕ ਨੇ ਭੇਜੀ ਆ। verna ਗੱਡੀ ਹੈ, ਤੇਰਾਂ ਮਾਡਲ ਹੈ, ਤੇਰਾਂ ਮਾਡਲ ਗੱਡੀ ਹੈ ਤੇ ਫਸਟ ਓਨਰ ਹੈ ਜੀ। ਜਿਹੜਾ ਗੱਡੀ ਲਊਗਾ ਉਹਨਾਂ ਦੇ ਸੈਕਿੰਡ ਨਾਮ ਗੱਡੀ ਹੋਵੇਗੀ, ਫਿਲਹਾਲ ਫਸਟ ਓਨਰ ਹੀ ਹੈ, punjab ਨੰਬਰ ਹੈ ਗੱਡੀ। ਤੇ ਮਾਲਕ ਜਿਹੜੇ ਹੈਗੇ ਆ ਜੀ ਉਹ ਬਾਹਰ ਗਏ ਗੱਡੀ ਨੂੰ sale ਕਰਨਾ ਤੇ ਲੁਧਿਆਣਾ ਮਾਲਕ ਦਾ ਏਰੀਆ, ਚਾਰ ਪੱਚੀ ਡਿਮਾਂਡ ਹੈ, ਨਵੇਂ ਟਾਇਰਾਂ 'ਚ, ਗੱਡੀ ਦੀ ਕੰਡੀਸ਼ਨ ਆਲ ਓਕੇ ਹੈ, ਨੁਕਸ ਕੋਈ ਨਹੀਂ। verna ਗੱਡੀ ਹੈ, ਪੂਰੀ ਵਧੀਆ ਗੱਡੀ ਹੈ, ਨਾ ਕੋਈ ਐਕਸੀਡੈਂਟ, ਨਾ ਕੋਈ ਡੈਮੇਜ, ਨਾ ਕੋਈ ਲੱਗੀ ਹੋਈ, ਪੂਰੀ ਜੈਨੂਇਨ ਕੰਡੀਸ਼ਨ ਦੀ। ਬਾਕੀ ਤੁਹਾਡੇ ਸਾਹਮਣੇ ਗੱਡੀ ਹੈ, ਚਾਰੇ ਪਾਸੇ ਤੁਸੀਂ ਦੇਖ ਰਹੇ ਹੋ। ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ seat cover, music system, A C heater ਸਾਰਾ ਕੁਝ ਆਪਾਂ ਨੂੰ ਵਧੀਆ ਵਰਕਿੰਗ ਦੇ ਵਿੱਚ ਤੇ ਵਧੀਆ ਚੜੇ ਚੜਾਏ ਸੀਟ ਕਵਰ ਮਿਲ ਜਾਣਗੇ, ਸਾਰਾ ਕੁਝ ਵਧੀਆ, ਸਾਰੇ ਫੰਕਸ਼ਨ ਚੱਲਦੇ ਆ, ਇੱਕ ਰੁਪਿਆ ਲਾਉਣ ਦੀ ਲੋੜ ਨਹੀਂ। ਮਾਲਕ ਨੇ ਖਾਸ ਕਿਹਾ ਜੀ ਵੀ ਸਾਰਾ ਕੰਮ ਟੋਟਲ ਹੀ ਕਰਵਾ ਰੱਖਿਆ। ਜਿਨ੍ਹਾਂ ਦੀ ਗੱਡੀ ਹੈ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ, ਨੰਬਰ ਅਠੱਤਰ ਅੱਠ ਸੌ ਅਠਾਸੀ ਸੋਲਾਂ ਦੋ ਸੌ ਇਕਾਹਠ। ਬਾਕੀ ਨੰਬਰ ਸਕਰੀਨ ਤੇ ਦੇ ਰੱਖਿਆ ਆਪਾਂ, ਕਨਫਰਮ ਜ਼ਰੂਰ ਕਰ ਲਿਆ ਕਰੋ। ਇੱਕ ਆਪਣੇ ਕੋਲੇ ਗੱਡੀ ਪਹੁੰਚੀ ਜੀ hyundai ਦੀ ਗੇਟਸ, ਪੈਟਰੋਲ ਤੇ ਗੱਡੀ ਹੈ, ਮਾਡਲ ਦੋ ਹਜ਼ਾਰ ਛੇ ਹੈ, ਪੂਰੀ ਗੱਡੀ ਪਾਵਰ ਹੈ ਤੇ ਟਾਇਰ ਆਪਾਂ ਨੂੰ ਅੱਸੀ ਤੋਂ ਪਚਾਸੀ ਪੈਸੇ ਮਿਲ ਜਾਣਗੇ। ਜੇ ਆਪਾਂ ਬਾਡੀ ਲਾਈਨ ਦੀ ਗੱਲ ਕਰੀਏ ਤਾਂ ਤੁਹਾਡੇ ਸਾਹਮਣੇ ਹੈ, ਮੈਂ ਕੁਛ ਨਹੀਂ ਦੱਸਦਾ ਜੀ, ਕਿਉਂਕਿ ਸਕ੍ਰੈਚ ਤੇ ਡੈਮੇਜ ਹਲਕੀ ਫੁਲਕੀ ਆਪਾਂ ਨੂੰ ਮਿਲੂਗੀ। ਬਾਕੀ ਅੰਦਰੋਂ ਵੀ ਇਹਨਾਂ ਨੇ ਫੋਟੋਆਂ ਖਿੱਚ ਕੇ ਭੇਜੀਆਂ, ਸਾਰਾ ਕੁਛ ਤੁਸੀਂ ਆਪੇ ਦੇਖ ਲਓ। ਰੇਟ ਮੰਗਿਆ ਇਹਨਾਂ ਨੇ ਪੈਂਹਠ ਹਜ਼ਾਰ ਤੇ ਗੱਡੀ ਖੜੀ ਆ ਅੰਮ੍ਰਿਤਸਰ ਤੇ ਮਾਲਕ ਨੇ ਕਿਹਾ ਇੱਕ ਗੱਲ ਜ਼ਰੂਰ ਕਹੀ ਹੈ ਵੀ ਇੰਜਣ ਗੇਅਰ ਦੀ ਪੂਰੀ ਵਧੀਆ, ਇੰਜਣ ਗੇਅਰ 'ਚ ਜਾਂ ਚਲਾਉਣ ਦੇ ਵਿੱਚ ਕੋਈ ਨੁਕਸ ਨਹੀਂ ਹੈਗਾ ਜੀ। ਚਲਾਉਣ 'ਚ ਬਹੁਤ ਵਧੀਆ ਤੇ ਬਹੁਤ ਸਮੂਥ ਹੈਗੀ। ਬਾਕੀ ਤੁਸੀਂ ਜਾ ਕੇ ਦੇਖ ਲਿਓ। ਤੇ ਜਿਨ੍ਹਾਂ ਦੀ ਗੱਡੀ ਹੈ ਜੀ, ਉਹਨਾਂ ਦਾ ਨੰਬਰ ਚੁਰਾਸੀ ਦੋ ਸੌ ਸੱਤਰ ਵੀਹ ਅੱਠ ਸੌ ਚੌਂਤੀ ਨੰਬਰ ਤੇ ਗੱਲ ਤੁਸੀਂ ਆਪੇ ਕਰ ਲਿਓ। ਆਲਟੋ ਐਲ ਐਕਸ ਆਈ ਦੋ ਹਜ਼ਾਰ ਸੱਤ ਮਾਡਲ ਗੱਡੀ ਦੇਖੋ ਤੁਸੀਂ, ਪਠਾਨਕੋਟ ਗੱਡੀ ਮਾਲਕ ਦੇ ਘਰੇ ਖੜੀ ਹੈ ਤੇ punjab ਨੰਬਰ ਹੈ। ਇੱਕ ਲੱਖ ਚਾਲੀ ਹਜ਼ਾਰ ਰੁਪਈਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਗੱਡੀ ਤੁਸੀਂ ਆਪੇ ਦੇਖ ਲਓ, ਤੁਹਾਡੇ ਸਾਹਮਣੇ ਗੱਡੀ ਹੈ, ਟਾਇਰਾਂ 'ਚ ਅਲਾਈ ਲੱਗੀ ਨਹੀਂ, ਟਾਇਰ ਵਧੀਆ ਨੇ। ਇੱਕ ਚਾਲੀ ਮੰਗ ਮਾਲਕ ਨੇ ਪਾਈ ਹੈ। ਬਾਕੀ ਕਹਿੰਦੇ ਸੀਗੇ ਮੌਕੇ ਤੇ ਕਰ ਲਾਂਗੇ ਤੇ ਇੱਕ ਵਾਰੀ ਡਿਮਾਂਡ ਹੈ, ਪਰ ਰੇਟ ਤੁਸੀਂ ਆਪੇ ਦੇਖ ਲਓ, ਮਾਲਕ ਨਾਲ ਆਪੇ ਗੱਲ ਕਰ ਲਿਓ। ਮਾਲਕ ਨੇ ਕਿਹਾ ਇੰਜਣ ਗੇਅਰ 'ਚ ਕੋਈ ਨੁਕਸ ਨਹੀਂ ਹੈਗਾ, ਇੰਜਣ ਗੇਅਰ ਬਹੁਤ ਵਧੀਆ ਜੀ, ਚਲਾਉਣ ਦੇ ਵਿੱਚ ਬਹੁਤ ਵਧੀਆ ਸਮੂਥ ਗੱਡੀ ਹੈ। ਬਾਕੀ ਏਸੀ ਹੀਟਰ ਵਗੈਰਾ ਵਰਕਿੰਗ ਦੇ ਵਿੱਚ ਹੈ, ਨੁਕਸ ਕੋਈ ਨਹੀਂ ਮਿਲਣਾ ਆਪਾਂ ਨੂੰ। ਜਾ ਕੇ ਆਪਾਂ ਦੇਖਣੀ ਹੋਵੇ ਗੱਡੀ, ਜਾ ਕੇ ਦੇਖ ਸਕਦੇ ਹੋ। ਤੇ ਨਾ ਤਾਂ ਕੋਈ ਬਾਹਰੋਂ ਡੈਮੇਜ ਹੈ, ਨਾ ਕੋਈ ਅੰਦਰੋਂ ਕੋਈ ਟੀ ਆ ਕੋਈ ਚੀਜ਼ ਡੈਮੇਜ ਹੈ, ਨਾ ਕੋਈ ਪਾਟੇ ਪੁਰਾਣੇ ਸੀਟ ਕਵਰ ਨੇ, ਵਧੀਆ ਚੜੇ ਹੋਏ ਨੇ, ਵਧੀਆ ਮੈਟਿੰਗ ਹੋਈ ਹੈ ਤੇ ਵਧੀਆ ਗੱਡੀ ਹੈ। ਨੰਬਰ ਪਲੇਟਾਂ ਸਰਕਾਰੀ ਲੱਗੀਆਂ ਹੋਈਆਂ ਨੇ। ਬਾਕੀ ਤੁਸੀਂ ਜਾ ਕੇ ਦੇਖ ਸਕਦੇ ਹੋ ਤੇ ਟਰਾਈ ਲੈ ਸਕਦੇ ਹੋ। ਤੇ ਜਾਣ ਤੋਂ ਪਹਿਲਾਂ ਮਾਲਕ ਨਾਲ ਇੱਕ ਵਾਰੀ ਗੱਲ ਜ਼ਰੂਰ ਕਰ ਲਿਓ, ਮਾਲਕ ਨੂੰ ਫੋਨ ਕਰਕੇ ਜਾਇਓ ਜੀ, ਕਿਉਂਕਿ ਕਈ ਵਾਰੀ ਆਪਾਂ ਬਿਨਾਂ ਪੁੱਛੇ ਚਲੇ ਜਾਂਦੇ ਜੀ। ਉਹ ਤੋਂ ਬਾਅਦ ਜਦੋਂ ਆਪਾਂ ਮੌਕੇ ਤੇ ਫੋਨ ਕਰਦੇ ਹਾਂ ਤੇ ਆਪਾਂ ਨੂੰ ਪਤਾ ਲੱਗਦਾ ਵੀ ਮਾਲਕ ਘਰੇ ਹੈ ਨਹੀਂ ਜਾਂ ਇੱਧਰ ਉੱਧਰ ਗਏ ਹੋਏ ਆ ਜਾਂ ਕੰਮ ਕਾਰ ਦੇ ਵਿੱਚ ਬਿਜ਼ੀ ਹੈ ਜੀ। ਤਾਂ ਕਰਕੇ ਇੱਕ ਵਾਰੀ ਫੋਨ ਕਰਨਾ ਜ਼ਰੂਰੀ ਹੁੰਦਾ ਹੈ। ਤੇ ਜਿਨ੍ਹਾਂ ਦੀ ਗੱਡੀ ਹੈ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ, ਚੁਰਾਨਵੇਂ ਛੇ ਸੌ ਚੁਤਾਲੀ ਤਰਾਨਵੇਂ ਦੋ ਸੌ ਸੱਠ, ਇਸ ਨੰਬਰ ਤੇ ਗੱਲ ਤੁਸੀਂ ਆਪੇ ਕਰ ਲਿਓ ਜੀ। ਤੇ ਮਸ਼ੀਨਰੀਆਂ ਦੀ ਗੱਲਬਾਤ ਆ ਚੱਲ ਰਹੀ ਹੈ ਜੀ, ਅੱਗੇ ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਪਈਆਂ ਅੱਗੇ ਖੜੀਆਂ ਤੇ ਤੁਸੀਂ ਦੇਖੋਗੇ ਤੇ ਆਪਾਂ ਸਾਰੀ ਗੱਲਬਾਤ ਕਰਾਂਗੇ। ਹਲੇ ਤੱਕ ਵੀਡੀਓ ਮੁੱਕੀ ਨਹੀਂ ਹੈਗੀ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ ਜੀ, ਵੀਡੀਓ ਨੂੰ ਸਾਰੇ ਜਣੇ ਲਾਈਕ ਜ਼ਰੂਰ ਕਰ ਦਿਓ। ਤੇ ਤੁਸੀਂ ਪਹਿਲੀ ਵਾਰ ਚੈਨਲ ਤੇ ਆਏ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਤਾਂ ਨੀਚੇ ਇੱਕ ਸਬਸਕ੍ਰਾਈਬ ਦਾ ਬਟਨ ਹੈ ਜੀ ਚੈਨਲ ਦਾ, ਉਹਨੂੰ ਕਲਿੱਕ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਨਾਲ ਇੱਕ ਬੈਲ ਆਈਕਨ ਹੈ ਜੀ, ਉਹਨੂੰ ਵੀ ਆਲ ਤੇ ਸੈੱਟ ਕਰਕੇ ਕਲਿੱਕ ਜ਼ਰੂਰ ਕਰ ਦਿਓ, ਕਿਉਂਕਿ ਤੁਹਾਡਾ ਆਪਦਾ ਆਪਣਾ ਚੈਨਲ ਹੈ ਜੀ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡੇ ਵਾਸਤੇ ਆਪਾਂ ਹਰ ਰੋਜ਼ ਮਸ਼ੀਨਰੀਆਂ ਤੇ ਕੋਠੀ ਮਕਾਨ ਘਰ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਬਾਕੀ ਤੁਹਾਡੇ ਸਦਕੇ ਹੀ ਸਾਰਾ ਕੁਝ ਕਰਦਿਆ ਕਰੋ ਜੀ। ਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਆ ਕਰੋ ਵੀ ਵੀਡੀਓ ਤੇ ਗੱਡੀਆਂ ਤੁਹਾਨੂੰ ਕਿਵੇਂ ਦੀਆਂ ਲੱਗਦੀਆਂ ਜੀ। ਤੇ ਇੱਕ ਬੇਨਤੀ ਜ਼ਰੂਰ ਕਰੂੰਗਾ ਮੈਂ, ਜਦੋਂ ਆਪਣੇ ਕੋਲੇ ਕੋਈ ਵੀ ਕੁਛ ਵੀ ਆਪਣੇ ਕੋਲੇ ਭੇਜ ਦਿਓ, ਚਾਹੇ ਕੋਠੀ, ਚਾਹੇ ਮਕਾਨ, ਚਾਹੇ ਘਰ, ਜਦੋਂ ਆਪਣੇ ਕੋਲੇ ਤੁਸੀਂ ਭੇਜ ਦਿਓ ਤੇ ਜਿਹੜਾ ਰੇਟ ਤੁਸੀਂ ਲਾ ਕੇ ਭੇਜ ਦਿਓ, ਉਹ ਬੇਨਤੀ ਵਾਲੀ ਗੱਲ ਹੈ, ਮਾਰਕੀਟ ਵੈਲਿਊ ਦੇ ਹਿਸਾਬ ਨਾਲ ਲਾ ਕੇ ਭੇਜਿਆ ਕਰੋ, ਕਿਉਂਕਿ ਕੰਪਲੇਂਟ ਬਹੁਤ ਹੀ ਜ਼ਿਆਦਾ ਆਉਂਦੀ ਹੈ ਜੀ ਰੇਟ ਜ਼ਿਆਦਾ ਹੋਣ ਤੇ। ਬਾਕੀ ਭੇਜ ਦਿਆ ਕਰੋ, ਕੋਠੀ ਹੈ, ਮਕਾਨ ਹੈ, ਘਰ ਹੈ, ਕੁਛ ਵੀ ਹੈ, ਆਪਾਂ ਫ੍ਰੀ ਦੇ ਵਿੱਚ ਐਡ ਲਗਾ ਦੇਵਾਂਗੇ ਜੀ।
ਹੁਣ ਆਪਾਂ ਫਿਰ ਤੋਂ ਗੱਲ ਕਰਦੇ ਹਾਂ ਜੀ ਵੀਡੀਓ ਦੀ। ਆਪਣੇ ਕੋਲੇ ਡਿਜ਼ਾਇਰ ਗੱਡੀ ਮਾਲਕ ਨੇ ਭੇਜੀ ਹੈ sale ਵਾਸਤੇ, ਦੋ ਹਜ਼ਾਰ ਚੌਦਾਂ ਮਾਡਲ ਗੱਡੀ ਹੈ, ਫਾਸਟ ਓਨਰ ਗੱਡੀ ਹੈ ਤੇ ਦੋ ਨੱਬੇ ਡਿਮਾਂਡ ਹੈ। ਤਰਨ ਤਾਰਨ ਏਰੀਆ 'ਚ ਗੱਡੀ ਖੜੀ ਹੈ। ਅੱਸੀ ਤੋਂ ਪਚਾਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ, ਕੰਡੀਸ਼ਨ ਆਲ ਓਕੇ ਹੈ, ਬਾਕੀ ਤੁਹਾਡੇ ਸਾਹਮਣੇ ਹੈ ਜੀ। ਤੇ ਗੱਡੀ ਰੰਗ ਤਾਂ ਹੋਈ ਹੈ, ਬਾਕੀ ਤੁਸੀਂ ਆਪੇ ਦੇਖ ਲਓ, ਮਾਲਕ ਨਾਲ ਗੱਲ ਕਰ ਲਿਓ। ਨੰਬਰ ਮਾਲਕ ਦਾ ਸਕਰੀਨ ਤੇ ਆਪਾਂ ਦੇ ਵੀ ਰੱਖਿਆ ਜੀ, ਅਠਾਨਵੇਂ ਸੱਤ ਸੌ ਬਾਹਠ ਤੇ ਉਨਾਹਠ ਸੱਤ ਸੌ ਪੈਂਤੀ। ਹੁਣ ਆਪਾਂ ਅਲਟੋ ਗੱਡੀ ਦੀ ਗੱਲ ਕਰਦੇ ਹਾਂ ਜੀ। ਦਸ ਮਾਡਲ ਮਾਲਕ ਨੇ ਭੇਜੀ ਆਪਣੇ ਕੋਲੇ sale ਵਾਸਤੇ, ਇੱਕ ਪੰਤਾਲੀ ਮੰਗ ਹੈ, ਨਵੇਂ ਟਾਇਰਾਂ 'ਚ। ਗੱਡੀ ਦੀ ਕੰਡੀਸ਼ਨ ਠੀਕ ਹੈ, ਵਧੀਆ, ਘਰ ਦੀ ਗੱਡੀ ਹੈ, ਘਰੇ ਖੜੀ ਹੈ ਮਾਲਕ ਦੀ। ਇੱਕ ਪੰਤਾਲੀ ਡਿਮਾਂਡ ਹੈ, ਲੈਸ ਬੈਸ ਹੋ ਜਾਊਗਾ। ਤੇ ਕਿਸੇ ਨੂੰ ਵੀ ਪਸੰਦ ਆਵੇ ਗੱਡੀ ਜਾ ਕੇ ਦੇਖ ਲਿਓ। ਨੰਬਰ ਮਾਲਕ ਦਾ ਸਕਰੀਨ ਤੇ ਆਪਾਂ ਦੇ ਵੀ ਰੱਖਿਆ ਜੀ, ਨੰਬਰ ਨੜਿਨਵੇਂ ਅੱਠ ਸੌ ਇਕਿਆਸੀ ਅਠੱਤੀ ਦੋ ਸੌ ਪੰਜ, ਇਸ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ ਜੀ। ਤੇ ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ ਮਾਰੂਤੀ ਅੱਠ ਸੌ ਗੱਡੀ ਮਾਲਕ ਨੇ ਭੇਜੀ ਹੈ sale ਵਾਸਤੇ, ਵੇਚਣੀ ਹੈ ਇਹਨਾਂ ਨੇ। ਦੋ ਹਜ਼ਾਰ ਦੋ ਮਾਡਲ ਗੱਡੀ ਹੈ, ਰੇਟ ਚਾਲੀ ਹਜ਼ਾਰ ਪੰਜ ਸੌ ਸਿਰਫ। ਬਾਕੀ ਕਹਿੰਦੇ ਸੀਗੇ ਮੌਕੇ ਤੇ ਘਾਟਾ ਵਾਧਾ ਕਰ ਲਾਂਗੇ। ਰਾਮਪੁਰਾ ਫੂਲ ਇਹਨਾਂ ਦਾ ਏਰੀਆ ਹੈ। ਪੈਂਹਠ ਸੱਤਰ ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ, ਗੱਡੀ ਦੀ ਕੰਡੀਸ਼ਨ ਆਲ ਓਕੇ ਹੈ। ਜਿਨ੍ਹਾਂ ਦੀ ਗੱਡੀ ਹੈ, ਨੰਬਰ ਅਠਾਨਵੇਂ ਪੰਜ ਸੌ ਚੁਰੰਜਾ ਜ਼ੀਰੋ ਛਿਆਨਵੇਂ ਪਚਾਨਵੇਂ, ਇਸ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ, ਗੱਲ ਕਰਕੇ ਖਰੀਦ ਸਕਦੇ ਹੋ ਜੀ। ਬਾਕੀ ਪੂਰੀ ਵੀਡੀਓ ਦੀ ਆਪਾਂ ਗੱਲ ਕਰ ਲਈ, ਸਾਰੀਆਂ ਗੱਡੀਆਂ ਤੁਸੀਂ ਦੇਖ ਲਈਆਂ, ਜਿੰਨੀਆਂ ਗੱਡੀਆਂ ਤੁਹਾਨੂੰ ਦਿਖਾਈਆਂ ਪੂਰੀ ਜਾਣਕਾਰੀ ਤੁਹਾਨੂੰ ਮਿਲ ਗਈ ਤੇ ਮਾਲਕਾਂ ਦੇ ਨੰਬਰ ਵੀ ਤੁਹਾਨੂੰ ਮਿਲ ਗਏ ਜੀ। ਕੋਈ ਵੀ ਜਾਣਕਾਰੀ ਲੈਣੀ ਹੈ ਕਿਸੇ ਵੀ ਗੱਡੀ ਬਾਰੇ, ਤੁਸੀਂ ਫੋਨ ਲਗਾ ਸਕਦੇ ਹੋ ਜੀ। ਮਾਲਕ ਤੋਂ ਜਾਣਕਾਰੀ ਤੁਸੀਂ ਆਪੇ ਲੈ ਸਕਦੇ ਹੋ ਜੇ ਮੇਰੇ ਵੱਲੋਂ ਕੋਈ ਰਹਿ ਗਈ ਹੋਵੇ। ਬਾਕੀ ਵੀਡੀਓ ਬਸ ਅੱਜ ਇੰਨੇ ਜੀ। ਤੇ ਕਿਸੇ ਨੇ ਐਡ ਕਰਵਾਉਣੀ ਹੈ, ਤੁਹਾਨੂੰ ਹਰ ਰੋਜ਼ ਕਹਿਣਾ ਹੁੰਦਾ ਜੀ, ਉੱਪਰ ਆਪਣਾ ਵਟਸਐਪ ਨੰਬਰ ਚੱਲਦਾ ਰਹਿੰਦਾ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਕਰਦੇ ਹਾਂ। ਤੁਹਾਡੇ ਕੋਲੇ ਜਾਂ ਤੁਹਾਡੇ ਰਿਸ਼ਤੇਦਾਰਾਂ ਕੋਲੇ ਕੋਠੀ ਹੈ, ਘਰ ਹੈ, ਮਕਾਨ ਹੈ ਜਾਂ ਆਸ ਪੜੋਸ ਦੇ ਵਿੱਚ ਆਪਣੇ ਹੁੰਦੀ ਹੈ ਜੀ, ਤੇ ਉਹਨਾਂ ਨੂੰ ਵੀ ਆਪਣਾ ਵਟਸਐਪ ਨੰਬਰ ਦੱਸ ਦਿਆ ਕਰੋ ਤੇ ਚੈਨਲ ਬਾਰੇ ਦੱਸ ਦਿਆ ਕਰੋ ਤੇ ਉਹਨਾਂ ਨੂੰ ਕਹਿ ਦਿਆ ਕਰੋ ਵੀ ਭੇਜ ਦਿਓ ਇਹਨਾਂ ਨੂੰ ਤੇ ਤੁਹਾਡੀ ਜਿਹੜੀ ਕੋਠੀ ਹੈ ਜਾਂ ਮਕਾਨ ਹੈ ਜਾਂ ਗੱਡੀ ਹੈ sale ਕਰਵਾ ਦੇਣਗੇ। ਬਾਕੀ ਆਪਣਾ ਵਟਸਐਪ ਨੰਬਰ ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ ਚੱਲਦੇ ਰਹਿੰਦਾ ਜੀ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਏ 'ਚੋਂ ਕਿੱਥੋਂ ਕਿੰਨੇ ਰੇਟ ਦੇ ਵਿੱਚ ਕੋਠੀ, ਮਕਾਨ, ਘਰ ਜਾਂ ਕੋਈ ਗੱਡੀ ਚਾਹੀਦੀ ਹੈ, ਮੋਟਰਸਾਈਕਲ ਚਾਹੀਦਾ, ਕਮੈਂਟ ਪਾਓ ਜੀ।